ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ ਪੰਜ ਦਿਨਾਂ ਦੀ ਗੱਲ ਕਰ ਲੈਂਦੇ ਹਾਂ, ਯਾਨੀ ਕਿ ਬਾਰਾਂ ਮਾਰਚ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਤੁਹਾਨੂੰ ਦੱਸਾਂਗੇ। ਸੋ ਇਸ ਲਈ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਅੱਠ ਤਰੀਕ ਦੀ ਦੁਪਹਿਰ ਹੋ ਚੁੱਕੀ ਆ, ਲਗਭਗ ਤਿੰਨ ਵਜਣ ਵਾਲੇ ਆ ਤੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਮੌਸਮ ਇਸ ਵੇਲੇ ਲਗਭਗ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਦੇ ਵਿੱਚ ਸਾਫ਼ ਬਣਿਆ ਹੋਇਆ। ਗਰਮ ਮੌਸਮ ਅੱਜ ਦੁਪਹਿਰ ਵੇਲੇ ਮਹਿਸੂਸ ਹੋ ਰਿਹਾ। ਉੱਤਰ ਪੱਛਮ ਦੀਆਂ ਹਵਾਵਾਂ ਜਿਹੜੀਆਂ ਚੱਲ ਰਹੀਆਂ ਸੀ ਤੇਜ਼ੀ ਦੇ ਨਾਲ, ਉਹ ਕਾਫੀ ਹੁਣ ਗਤੀ ਹੈ ਜਿਹੜੀ ਉਹਨਾਂ ਦੀ ਘਟ ਚੁੱਕੀ ਹੈ। ਆਉਂਦੇ ਦਿਨਾਂ ਦੇ ਦਰਮਿਆਨ ਜੀ ਇੱਕ ਹਲਕਾ ਜਿਹਾ ਸਿਸਟਮ ਆ ਰਿਹਾ ਦਸ ਤਰੀਕ ਨੂੰ, ਅਤੇ ਇਹ ਸਿਸਟਮ ਕਿਤੇ ਕਿਤੇ ਹਲਕੇ ਛਰਾਟੇ ਲਵਾ ਸਕਦਾ, ਖਾਸ ਕਰ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ ਦੇ ਕੁਝ ਖੇਤਰਾਂ ਦੇ ਵਿੱਚ ਆਸਾਰ ਬਣਨਗੇ ਕਿ ਬੱਦਲਵਾਈ ਦੇ ਨਾਲ ਛਰਾਟੇ ਕਿਤੇ ਕਿਤੇ ਪੰਜ ਸੱਤ ਮਿੰਟਾਂ ਵਾਲੇ ਲੱਗ ਜਾਣ, ਅਤੇ ਬਾਕੀ ਉੱਪਰਲੇ ਪੱਧਰ 'ਤੇ ਬੱਦਲ ਹੈ ਜਿਹੜੇ ਉਹ ਗੁਜ਼ਰਦੇ ਰਹਿਣਗੇ। ਮਾਝਾ ਦੁਆਬਾ ਖੇਤਰ ਦੇ ਵਿੱਚ, ਮਾਲਵੇ ਦੇ ਵੀ ਕੁਝ ਖੇਤਰਾਂ ਦੇ ਵਿੱਚ ਦਸ ਗਿਆਰਾਂ ਤਰੀਕ ਨੂੰ ਬੱਦਲਵਾਈ ਹੋ ਸਕਦੀ ਹੈ ਅਤੇ ਬਾਰਾਂ ਤਰੀਕ ਨੂੰ ਮੌਸਮ ਫਿਰ ਤੋਂ ਸਾਫ਼ ਹੋ ਸਕਦਾ ਤੇਰ੍ਹਾਂ ਤਰੀਕ ਤੱਕ, ਅਤੇ ਉਸ ਤੋਂ ਬਾਅਦ ਜਿਹੜਾ ਸਿਸਟਮ ਆਉਣਾ ਉਹਦੀ ਅਪਡੇਟ ਤੁਹਾਨੂੰ ਮੌਕੇ 'ਤੇ ਦਿੱਤੀ ਜਾਵੇਗੀ। ਫਿਲਹਾਲ ਨੌ ਦਸ ਇਹ ਜਿਹੜੇ ਦੋ ਦਿਨ ਹੋਣਗੇ, ਯਾਨੀ ਕਿ ਅਗਲੇ ਦੋ ਦਿਨ ਮੌਸਮ ਦੋ ਦੁਪਹਿਰ ਵੇਲੇ ਤਾਪਮਾਨ ਤਾਂਹ ਨੂੰ ਜਾ ਸਕਦੇ ਨੇ, ਯਾਨੀ ਕਿ ਗਰਮ ਅਤੇ ਖੁਸ਼ਕ ਮੌਸਮ ਰਹਿ ਸਕਦਾ ਹੈ। ਆਥਣ ਸਵੇਰੇ ਜਿਹੜੀ ਆ ਠੰਡਕ ਬਣ ਸਕਦੀ ਹੈ। ਸੋ ਉਸ ਤੋਂ ਬਾਅਦ ਜਿਹੜਾ ਸਿਸਟਮ ਦਸ ਵਾਲਾ ਹੋਏਗਾ, ਇਹਦੇ ਵਿੱਚ ਕੋਈ ਵੱਡਾ ਫੇਰ ਬਦਲ ਨਹੀਂ ਹੈ, ਵੱਡੇ ਮੀਂਹ ਦੇ ਆਸਾਰ ਨਹੀਂ ਹੈ ਅਤੇ ਕੋਈ ਗੜੇਮਾਰ ਨਹੀਂ। ਇਹ ਸਿਸਟਮ ਹਲਕੇ ਜਿਹੇ ਛਰਾਟੇ ਦਿੰਦਾ ਹੋਇਆ ਅੱਗੇ ਕੂਚ ਕਰ ਜਾਏਗਾ। ਸੋ ਇਹ ਜੀ ਅਪਡੇਟ ਆਉਂਦੇ ਦਿਨਾਂ ਦੀ। ਇਜਾਜ਼ਤ ਹੈ ਜੀ, ਧੰਨਵਾਦ, ਸ਼ੁਕਰੀਆ। ਚੈਨਲ ਦੇ ਨਾਲ ਜੁੜੇ ਰਹੋ, ਧੰਨਵਾਦ ਜੀ।